ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਚੰਗਾ ਅਪਰਾਲਾ ਜੋ ਕਿ ਕਈ ਦਿਨਾਂ ਤੋਂ ਲੈ ਕੇ ਹੋ ਰਿਹਾ ਇੱਥੇ ਗੋਨੇਆਣਾ ਮੰਡੀ ਵਿਖੇ ਗ੍ਰੀਨ ਸਿਟੀ ਕਲੱਬ ਗੋਨੇਆਣਾ ਮੰਡੀ ਦਾ ਜੋ ਕਲੱਬ ਹੈ ਇਹਨਾਂ ਦਾ ਬਹੁਤ ਚੰਗਾ ਅਪਰਾਲਾ ਅਸੀਂ ਇਸ ਗੱਲ ਦੀ ਸਲਾਘਾ ਕਰਦੇ ਆ ਜੋ ਸਾਰੀ ਮੰਡੀ ਦੇ ਵਿੱਚ ਇਹਨਾਂ ਨੇ ਦਰਖਤ ਬੂਟੇ ਪੌਦੇ ਛੋਟੇ ਛੋਟੇ ਲਾ ਕੇ ਸਾਰੀ ਮੰਡੀ ਨੂੰ ਸ਼ਿੰਗਾਰਿਆ ਔਰ ਇਥੋਂ ਲੈ ਕੇ ਜੋ ਕਿ ਬਾਲਾਜੀ ਕਲੋਨੀ ਹੈ ਉਦੋਂ ਅੰਬੈਕਸ ਕਲੋਨੀ ਉਸ ਦੇ ਵਿੱਚ ਬਹੁਤ ਜ਼ਿਆਦਾ ਰੂਟੇ ਇਨਾ ਬਲੀਆਂ ਲਾਏ ਗਏ ਨੇ ਸੋ ਅਸੀਂ ਪਿੰਡਾਂ ਦੇ ਵਿੱਚ ਸਾਰੇਆਂ ਹੀ ਪੰਚਾਇਤਾਂ کلبਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਜਿੱਥੇ-ਜਿੱਥੇ ਆਪਣੇ ਕੋਲੇ ਏਰੀਆ ਆਪਣਾ ਇਲਾਕਾ ਆਪਣੇ ਘਰ ਲਈ ਉਹਨਾਂ ਨੇ ਨੱਬਦ ਚੜ੍ਹ ਕੇ ਇਹ ਪੌਦੇ ਆਪ ਲਾਓ ਇਸ ਤਰ੍ਹਾਂ ਜੋ ਕਿ ਗ੍ਰੀਨ ਸਿਟੀ ਕਲੱਬ ਗੋਨੇਣਾ ਮੰਡੀ ਇਹ ਕੰਮ ਕਰ ਰਿਹਾ ਸੋ ਸਾਰਿਆਂ ਨੂੰ ਅਹੀ ਬੇਨਤੀ ਹੈ ਸੋ ਬਹੁਤ ਸਾਰੇ ਪ੍ਰਧਾਨ ਸਹਿਬਾਨ ਹੋਰ ਕਮੇਟੀ ਦੇ ਮੈਂਬਰ ਸਾਰੇ ਇੰਦੀਏ ਨਾਲ ਜੁੜ ਕੇ ਕੰਮ ਕਰ ਰਹੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਠੀਕ ਹੈ ਉਹ ਮੈਨੂੰ ਕਿੰਨਾ ਸਮਾਂ ਦੇਵੋ ਇੱਕ ਫੋਟੋ ਕਰ ਲਈਏ ਸਰ ਆਜੋ ਇੱਕ ਫੋਟੋ ਰਾਜ ਛੋਟਾ ਕਰੀ ਮੈਂ ਕਰਦਾ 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 ਛੋਟਾ ਕਰਦੇ ਮੈਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਰੀਆਂ ਇਹ ਨਗਰਾਂ ਨੂੰ